ਹਾਂ, ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ, ਠੀਕ ਠਾਕ ਹੋ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀਆਂ ਡਿਊਟੀਆਂ ਦਾ ਆਨੰਦ ਮਾਣ ਰਹੇ ਹੋਵੋਗੇ। ਤੇ ਜਿੱਦਾਂ ਕਿ ਆਪਾਂ ਟੌਪਿਕਸ ਦੀ ਜਿਹੜੀ ਆ ਆਪਾਂ ਸੀਰੀਜ਼ ਜਿੱਦਾਂ ਚੱਲ ਰਹੀ ਆ ਆਪਣੀ, ਹਨਾ, ਤੇ ਕਾਫੀ ਸਾਰੇ ਟੌਪਿਕ ਕੰਪਲੀਟ ਹੋ ਚੁੱਕੇ ਆ। ਤੇ ਡੇ ਬਾਈ ਡੇ ਮੈਂ ਕੋਸ਼ਿਸ਼ ਕਰ ਰਿਹਾ ਕਿ ਹਰ ਇੱਕ ਤੁਹਾਡੇ ਕੁਐਸਚਨ ਦਾ ਜਿਹੜਾ ਜਵਾਬ ਮੈਂ ਇੱਕ ਵੀਡੀਓ ਦੇ ਜ਼ਰੀਏ, ਕੋਈ 4-5 ਮਿੰਟ ਦੀ ਵੀਡੀਓ ਜਾਂ ਹੱਦ 10 ਮਿੰਟ ਦੀ ਵੀਡੀਓ ਮੈਂ ਬਣਾ ਕੇ ਜਿਹੜਾ ਕਿ ਡਿਟੇਲ ਦੇ ਵਿੱਚ ਤੁਹਾਨੂੰ ਮੈਂ ਦੱਸ ਸਕਾਂ। ਦੱਸਣ ਨੂੰ ਮੈਂ ਸ਼ਾਰਟ ਬਣਾ ਕੇ ਵੀ ਤੁਹਾਨੂੰ ਜਾਣਕਾਰੀ ਦੇ ਸਕਦਾ, ਪਰ 1.5-2 ਮਿੰਟ ਦੇ ਵਿੱਚ ਤੁਹਾਨੂੰ ਮੈਂ ਜਿੱਦਾਂ ਆਪਣਾ ਕੁੱਜੇ 'ਚ ਸਮੁੰਦਰ ਬੰਦ ਕਰਕੇ ਨਹੀਂ ਦੱਸ ਸਕਦਾ, ਕਿਉਂਕਿ ਤੁਹਾਨੂੰ ਹਜੇ ਕਾਫੀ ਸਾਰੀ ਜਿਹੜੀ ਜਾਣਕਾਰੀ ਦੀ ਹੈ ਉਹ ਜ਼ਰੂਰਤ ਆ। ਡਿਟੇਲ, ਹਨਾ, ਡਿਟੇਲ ਜਿਹੜੀ ਤੁਹਾਨੂੰ ਮਤਲਬ ਕਿ ਮਤਲਬ ਜ਼ਰੂਰੀ ਹੈ ਚੀਜ਼ਾਂ ਕਿ ਤੁਹਾਨੂੰ ਬਰੀਕੀ ਨਾਲ ਚੀਜ਼ ਸਮਝਾਈ ਜਾਵੇ, ਹਨਾ। ਤੇ ਨਾਰਮਲ ਮੈਂ ਤੁਹਾਨੂੰ ਦੱਸ ਦਵਾਂ ਵੀ ਹਾਂ ਠੀਕ ਆ, ਆਹ ਚੀਜ਼ ਇੱਦਾਂ ਕਰ ਲਓ, ਆਹ ਚੀਜ਼ ਇੱਦਾਂ ਕਰ ਲਓ, ਤੁਹਾਨੂੰ ਡਿਟੇਲ ਦੇ ਵਿੱਚ ਨਾ ਦੱਸਾਂ ਤਾਂ ਤੁਸੀਂ ਫਿਰ ਉਹ ਉਲਝ ਜਾਓਗੇ, ਫਿਰ ਮੈਨੂੰ ਕੁਐਸਚਨ ਦੇ ਕੁਐਸਚਨ ਹੋਣਗੇ ਵੀ ਇਹ ਚੀਜ਼ ਦੀ ਸਮਝ ਨਹੀਂ ਲੱਗੀ, ਵੀ ਸਾਨੂੰ ਡਿਟੇਲ ਦੇ ਵਿੱਚ ਸਮਝਾਓ। ਤੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਵੀਡੀਓ ਚਾਹੇ ਲੰਮੀ ਹੋ ਜੇ, ਪਰ ਮੈਂ ਤੁਹਾਨੂੰ ਜਿਹੜਾ ਡਿਟੇਲ ਦੇ ਵਿੱਚ ਜਿਹੜਾ ਉਹ ਜਾਣਕਾਰੀ ਪ੍ਰੋਵਾਈਡ ਕਰ ਸਕਾਂ। ਤੇ ਮੈਂ ਤੁਹਾਨੂੰ ਸਕਰੀਨਸ਼ਾਟ ਵੀ ਦਿਖਾ ਸਕਦਾ, ਇੱਕ ਮੁੰਡਾ ਕਰਮ ਆ, ਠੀਕ ਹੈ, ਇੱਕ ਕੁੜੀ ਆ ਮਨਪ੍ਰੀਤ, ਇੱਕ ਕੁੜੀ ਆ ਸਰਨ, ਠੀਕ ਹੈ, ਤੇ ਕੁੜੀ ਹਰਪ੍ਰੀਤ ਹੈ ਇੱਕ। ਕਾਫੀ ਮਤਲਬ ਬੱਚੇ ਹੈਗੇ ਜਿਹੜੇ ਕਿ ਨਾ ਬੜਾ ਇੰਟਰਸਟ ਲੈਂਦੇ ਆ ਕਿ ਸਾਨੂੰ ਆਹ ਚੀਜ਼ ਦੱਸੋ, ਆਹ ਚੀਜ਼ ਦੱਸੋ, ਆਹ ਚੀਜ਼ ਸਾਨੂੰ ਨਹੀਂ ਸਮਝ ਲੱਗੀ, ਡਿਟੇਲ ਦੇ ਵਿੱਚ ਜਾਣਕਾਰੀ ਲੈਂਦੇ ਹਨਾ। ਤੇ ਉਹ ਸੁਜੈਸਟ ਵੀ ਕਰਦੇ ਆ ਬੱਚੇ, ਹਨਾ। ਹੋਰ ਵੀ ਕਾਫੀ ਸਟੂਡੈਂਟ ਹੈਗੇ ਆ, ਹੁਣ ਮੈਂ ਸਾਰਿਆਂ ਦੇ ਨਾਮ ਲਵਾਂ ਤਾਂ ਕਾਫੀ ਜਿਹੜੀ ਉਹਦਾ ਗੌਰਵ ਆ ਮੁੰਡਾ, ਇੱਕ ਇੰਦਰਜੀਤ ਹੈ, ਠੀਕ ਹੈ, ਇੱਕ ਰਾਜ ਆ ਮੁੰਡਾ, ਰਾਹੁਲ ਹੈ, ਕਾਫੀ ਮਤਲਬ ਬੱਚੇ ਹੈਗੇ ਆ। ਹੁਣ ਮੈਂ 2024 ਵਾਲੇ ਖਾਸ ਕਰਕੇ, 25 ਵਾਲੇ ਵੀ ਕੁਛ ਹੈਗੇ ਕਿ ਜਿਹੜੇ ਨਾਰਮਲ ਉੱਦਾਂ ਜਾਣਕਾਰੀ ਲੈਣਾ ਚਾਹੁੰਦੇ ਆ। ਤੇ ਕਾਫੀ ਮਤਲਬ ਮੈਨੂੰ ਵਧੀਆ ਲੱਗਾ ਕਿ ਤੁਸੀਂ ਕੁਐਸਚਨ ਕਰਦੇ ਹੋ, ਠੀਕ ਆ। ਤੇ ਉਸ ਮੈਨੂੰ ਮੋਸਟਲੀ ਇਹੀ ਗੱਲ ਕਹਿੰਦੇ ਵੀ ਸਰ ਮੈਨੂੰ ਦੱਸ ਦਿਓ ਜਾਂ ਇਸ ਤੇ ਇੱਕ ਸੈਪਰੇਟ ਵੀਡੀਓ ਬਣਾ ਦਿਓ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ। ਤਾਂ ਮੈਨੂੰ ਖੁਸ਼ੀ ਹੁੰਦੀ ਹੈ ਕਿ ਤੁਸੀਂ ਸਿਰਫ ਆਪਣੇ ਬਾਰੇ ਨਹੀਂ ਸੋਚਦੇ, ਸਾਰਿਆਂ ਬਾਰੇ ਸੋਚਦੇ ਹੋ ਕਿ ਸਾਰਿਆਂ ਨੂੰ ਜਿਹੜਾ ਮਤਲਬ ਕਿ ਉਸ ਚੀਜ਼ ਦਾ ਪਤਾ ਲੱਗ ਸਕੇ, ਹਨਾ। ਤੇ ਇਹ ਚੀਜ਼ ਨਾ ਮੈਨੂੰ ਮਤਲਬ ਕਿ ਇੱਕ ਸਟੂਡੈਂਟ ਨੇ ਪੁੱਛੀ ਸੀ ਕਿ ਸਰ ਸਾਡੇ ਮਤਲਬ ਕਿ ਜਿੱਦਾਂ ਪਲਾਟੂਨ ਬਣੀਆਂ ਹੋਈਆਂ ਤੇ ਉਹਨਾਂ 'ਚ Perfect ਮਤਲਬ ਕਿ ਜਿਵੇਂ ਲੱਗੇ ਆ ਮੁੰਡੇ ਕੁੜੀਆਂ ਜਾਂ ਮੁੰਡਾ ਹੈ ਕੁੜੀ ਆ ਜਾਂ ਜੋ ਵੀ ਹੈ ਨਾ, ਮਤਲਬ ਕਿ ਜਿੱਦਾਂ ਤੁਹਾਡਾ ਮਤਲਬ ਜੈਂਡਰ ਆ, ਤੇ ਵੀ Perfect ਕੀ ਹੁੰਦਾ ਗਾ? Perfect ਦਾ ਮਤਲਬ ਤਾਂ ਆਪਾਂ ਕਹਿ ਦਿੰਦੇ ਵੀ ਹਰ ਕੰਮ ਦੇ ਵਿੱਚ Perfect, ਮਤਲਬ ਹਰ ਚੀਜ਼ ਦੇ ਵਿੱਚ Perfect, ਵੀ ਉਹ ਸਾਡੇ ਨਾਲ ਦਾ ਹੀ ਭਰਤੀ ਆ ਤੇ ਉਹ Perfect ਕਿਉਂ ਆ ਤੇ ਮਤਲਬ ਅਸੀਂ Perfect ਕਿਉਂ ਨਹੀਂ ਗੇ? ਤੇ ਚਲੋ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਠੀਕ ਆ, ਤੁਹਾਡਾ ਪੁੱਛਣਾ ਜਾਇਜ਼ ਆ ਕਿਉਂਕਿ ਤੁਹਾਨੂੰ ਹਜੇ ਇਸ ਚੀਜ਼ ਬਾਰੇ ਪਤਾ ਨਹੀਂ ਹੈਗਾ, ਠੀਕ ਆ। ਤੇ ਮੈਂ ਉਹੀ ਚੀਜ਼ ਤੁਹਾਨੂੰ ਦੱਸੂੰਗਾ ਵੀ Perfect ਤੇ ਇੱਕ Super Perfect ਜਾਂ Batch Perfect ਉਹ ਕੀ ਹੁੰਦਾ ਗਾ, ਤੇ ਉਹਦੇ ਬਾਰੇ ਮੈਂ ਤੁਹਾਨੂੰ ਜਿਹੜੀ ਉਹ ਜਾਣਕਾਰੀ ਦਊਂਗਾ। ਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਹੋਰ ਸਾਥੀਆਂ ਤੱਕ ਜੋ ਵੀ ਚਾਹੇ ਮਤਲਬ ਤੁਸੀਂ ਭਰਤੀ ਨਹੀਂ ਵੀ ਹੋਏਗੇ, ਜਿੱਦਾਂ ਕਿ ਕਈ ਮਤਲਬ ਕਿ ਉਹ ਬੱਚੇ ਵੀ ਦੇਖ ਰਹੇ ਹੋਣਗੇ ਜਿਹੜੇ ਭਰਤੀ ਨਹੀਂ ਹੋਏਗੇ ਬਟ ਉਹਨਾਂ ਦੇ ਨਾਲ ਦੀ ਭਰਤੀ ਹੋਏ ਨੇ, ਤੇ ਆਪਣੇ ਨਾਲ ਦੇ ਸਾਥੀਆਂ ਨੂੰ ਮਤਲਬ ਭੇਜ ਦਿਓ, ਆਪਣੇ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਆ ਕਰੋ।
ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗ ਸਕੇ। ਤੇ ਬਿਨਾਂ ਕਿਸੇ ਦੇਰੀ ਦੇ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਟੌਪਿਕ ਵੀ ਪਰਫੈਕਟ ਕੀ ਹੁੰਦਾ ਪਰਫੈਕਟ। ਤੇ ਚਲੋ ਸ਼ੁਰੂ ਕਰਦੇ ਹਾਂ ਫਿਰ। ਤੇ ਜਿੱਦਾਂ ਕਿ ਮੈਂ ਤੁਹਾਨੂੰ ਨਾ ਇੱਕ ਐਗਜ਼ਾਮਪਲ ਦਿੰਦਾ ਕਿ ਇੱਕ ਸਕੂਲ ਦਾ ਹੈੱਡ ਹਨਾ, ਇੱਕ ਸਕੂਲ ਦਾ ਹੈੱਡ ਹੁੰਦਾ ਪ੍ਰਿੰਸੀਪਲ, ਉਸ ਤੋਂ ਬਾਅਦ ਟੀਚਰ ਹੁੰਦੇ ਆ, ਟੀਚਰ ਤੋਂ ਬਾਅਦ ਹੁੰਦਾ ਜੀ ਆਪਣਾ ਜਿਵੇਂ ਕਹਿ ਦਈਏ ਇੱਕ ਕਲਾਸ ਦਾ, ਤੇ ਟੀਚਰ ਤੋਂ ਬਾਅਦ ਹੁੰਦਾ ਜੀ ਇੱਕ ਕਲਾਸ ਦਾ ਮਨੀਟਰ। ਉਹ ਕੁੜੀ ਵੀ ਹੋ ਸਕਦੀ ਹੈ, ਮੁੰਡਾ ਵੀ, ਅਕੋਰਡਿੰਗ ਟੂ ਜਿੱਦਾਂ ਕਿ ਸੈਕਸ਼ਨ ਜੇ ਤੁਹਾਡਾ ਕੁੜੀਆਂ ਦਾ ਤਾਂ ਕੁੜੀ ਹੋਊਗੀ ਮਨੀਟਰ, ਜੇ ਮੁੰਡਿਆਂ ਦਾ ਤਾਂ ਮੁੰਡਾ ਹੋਊਗਾ ਮਨੀਟਰ, ਹਨਾ। ਤੇ ਇੱਥੋਂ ਤੱਕ ਤੁਹਾਨੂੰ ਸਮਝ ਲੱਗ ਗਈ ਹੋਊਗੀ ਵੈਸੇ ਵੀ, ਹਨਾ, ਵੀ ਪ੍ਰਿੰਸੀਪਲ ਹੁੰਦਾ, ਫਿਰ ਟੀਚਰ ਹੁੰਦੇ, ਹਨਾ, ਉਸ ਤੋਂ ਛੋਟੇ, ਫਿਰ ਉਸ ਤੋਂ ਮਤਲਬ ਜਿਵੇਂ ਹਰੇਕ ਕਲਾਸ ਦਾ ਇੱਕ ਮਨੀਟਰ ਹੁੰਦਾ। ਵੈਰੀ ਕਰਦਾ ਕਿ ਕਿਸੇ 'ਚ ਨਾ ਵੀ ਹੋਵੇ, ਕੁਝ ਕਹਿ ਨਹੀਂ ਸਕਦੇ, ਪਰ ਆਪਣੇ ਮਹਿਕਮੇ ਦੇ ਵਿੱਚ ਹਰੇਕ ਪਲਾਟੂਨ ਦਾ ਪਰਫੈਕਟ ਜ਼ਰੂਰ ਹੋਊਗਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜਾ ਪ੍ਰਿੰਸੀਪਲ ਹੁੰਦਾ ਗਾ, ਉਹ ਆਪਣੇ CDI ਸਾਹਿਬ ਹੁੰਦੇ ਆ, ਠੀਕ ਹੈ ਜੀ। CDI ਸਾਹਿਬ ਦਾ ਜੋ ਆਦੇਸ਼ ਆਉਂਦਾ ਗਾ, ਠੀਕ ਆ, ਉਹ ਉਸਤਾਦ ਸਾਹਿਬਾਨ ਜਿਹੜਾ ਉਹ ਫੋਲੋ ਕਰਦੇ ਆ, ਠੀਕ ਆ। ਹੁਣ ਕਈ ਜਗ੍ਹਾ ਤੇ CDM ਵੀ ਹੁੰਦੇ, ਜਿੱਦਾਂ ਕਿ ਜਿੱਥੇ ਮੈਂ ਟ੍ਰੇਨਿੰਗ ਕੀਤੀ ਉੱਥੇ CDM ਸਾਹਿਬ ਵੀ ਸੀਗੇ, ਜਿਹਨੂੰ ਆਪਾਂ ਕਹਿੰਦੇ ਆ ਚੀਫ ਡਰਿਲ ਮਾਸਟਰ। ਤੇ CDI ਸਾਹਿਬ ਹਰੇਕ ਪੁਲਿਸ ਲਾਈਨ, ਹਰੇਕ ਬਟਾਲੀਅਨ ਦੇ ਵਿੱਚ ਹੁੰਦੇ ਆ, ਜਿਹੜੇ ਕਿ ਹੁੰਦੇ ਆ ਚੀਫ ਡਰਿਲ ਇੰਸਟ੍ਰਕਟਰ, ਠੀਕ ਆ। ਇਹਨਾਂ ਦਾ ਤੁਹਾਨੂੰ ਨਾਰਮਲ ਪਤਾ ਲੱਗ ਗਿਆ ਹੋਊਗਾ ਵੀ CDI ਸਾਹਿਬ ਸਾਡੇ ਕੌਣ ਨੇ ਜਾਂ LO ਕੌਣ ਨੇ, RI ਕੌਣ ਨੇ। ਬੇਸਿਕ ਚੀਜ਼ਾਂ ਹਲਕਾ ਮਤਲਬ ਥੋੜ੍ਹਾ ਥੋੜ੍ਹਾ ਕਰਕੇ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਤੇ ਉਸ ਤੋਂ ਬਾਅਦ ਜਿੱਦਾਂ ਕਿ ਮੈਂ CDI ਸਾਹਿਬ ਜਿੱਦਾਂ ਕਿ ਉਹਨਾਂ ਨੂੰ ਪ੍ਰਿੰਸੀਪਲ ਨਾਲ ਕੰਪੇਅਰ ਕੀਤਾ, ਉਸ ਤੋਂ ਬਾਅਦ ਆਪਣੇ ਆ ਗਏ ਉਸਤਾਦ ਜੀ, ਠੀਕ ਆ। ਉਹ ਕੰਪਨੀ ਕਮਾਂਡਰ ਵੀ ਹੋ ਸਕਦੇ ਆ ਤੇ ਉਹ ਆਪਣੀ ਪਲਾਟੂਨ ਦੇ ਜਿਹੜੇ ਆ ਉਹ ਨਾਰਮਲ ਆਪਣਾ ਜਿਹੜਾ ਹੈਗੇ ਪਲਾਟੂਨ ਕਮਾਂਡਰ ਵੀ ਹੋ ਸਕਦੇ ਆ, ਠੀਕ ਆ। ਉਹ ਹੋ ਗਏ ਆਪਣੇ ਟੀਚਰ, ਠੀਕ ਆ। ਟੀਚਰ ਤੋਂ ਬਾਅਦ ਜਿਵੇਂ ਆਪਣੀਆਂ ਹੋ ਗਈ ਨਾ, ਮਤਲਬ ਜਿਵੇਂ ਮੈਂ ਤੁਹਾਨੂੰ ਕਲਾਸ ਬਾਰੇ ਦੱਸਿਆ ਸੀਗਾ, ਤੇ ਜਿਹੜੀ ਕਲਾਸ ਹੁੰਦੀ ਆ ਉਹ ਹੋ ਗਈ ਤੁਹਾਡੀ ਪਲਾਟੂਨ, ਠੀਕ ਆ ਜੀ। ਤੇ ਪਲਾਟੂਨ ਦੇ ਵਿੱਚ ਫਿਰ ਮੈਂ ਜਿਵੇਂ ਤੁਹਾਨੂੰ ਦੱਸਿਆ ਸੀ ਵੀ ਕਲਾਸ ਦੇ ਵਿੱਚ ਇੱਕ ਮਨੀਟਰ ਹੁੰਦਾ, ਤਾਂ ਉਹਦੀਆਂ ਕੀ ਜ਼ਿੰਮੇਵਾਰੀਆਂ ਹੁੰਦੀਆਂ ਕਿ ਕਲਾਸ ਦੇ ਵਿੱਚ ਕੋਈ ਰੌਲਾ ਨਹੀਂ, ਮਤਲਬ ਰੌਲਾ ਤਾਂ ਨਹੀਂ ਪਾ ਰਿਹਾ, ਉਹਦਾ ਟੀਚਰ ਨੂੰ ਦੱਸਣਾ, ਜਾਂ ਮਤਲਬ ਕਿ ਕਲਾਸ ਦੇ ਵਿੱਚ ਕੋਈ ਐਬਸੈਂਟ ਆ, ਉਹਦਾ ਮਤਲਬ ਉਹਦੀ ਜੋ ਹੈਗੀ ਆ ਅਟੈਂਡੈਂਸ ਵਗੈਰਾ ਦੇਣੀ, ਠੀਕ ਹੈ, ਟੀਚਰ ਨੂੰ ਦੱਸਣਾ। ਮਤਲਬ ਉਹ ਤਾਂ ਟੀਚਰ ਆਪ ਹੀ ਮਤਲਬ ਲੈ ਲੈਂਦੇ ਅਟੈਂਡੈਂਸ ਤਾਂ, ਪਰ ਨਾਰਮਲ ਕਈ ਵਾਰੀ ਕੋਈ ਟੈਸਟ ਬਾਰੇ ਦੱਸਣਾ ਹੁੰਦਾ ਵੀ ਸਰ ਆਪਣਾ ਟੈਸਟ ਆ ਜੀ ਅੱਜ, ਜਾਂ ਉਹਦੀ ਮਤਲਬ ਜੋ ਵੀ ਕੋਈ ਪੈਸਾ ਧੇਲਾ ਇਕੱਠਾ ਕਰਨਾ ਗਰੁੱਪ ਦੇ, ਮਤਲਬ ਆਪਣਾ ਫੰਡ ਇਕੱਠਾ ਕਰਨਾ ਕਲਾਸ ਦੇ ਵਿੱਚੋਂ, ਹਨਾ, ਤਾਂ ਉਹ ਕੰਮ ਸਾਰੇ ਮਨੀਟਰ ਦੇ ਹੁੰਦੇ ਆ, ਹਨਾ। ਤਾਂ ਹੁਣ ਇਸੇ ਚੀਜ਼ ਨੂੰ ਤੁਸੀਂ ਮਤਲਬ ਕਿ ਨਾ ਕੋਰਿਲੇਟ ਕਰ ਸਕਦੇ ਆ ਕਿ ਆਪਣੀ ਜਿਹੜੀ ਆ ਪਲਾਟੂਨ ਦੇ ਉੱਪਰ ਇੱਕ ਬੱਚਾ ਲਾਇਆ ਜਾਂਦਾ ਜਾਂ ਇੱਕ ਰਿਕਰੂਟ ਆਪਣੇ ਨਾਲ ਦਾ ਭਰਤੀ ਹੀ ਲਾਇਆ ਜਾਂਦਾ ਕਿ ਜਿਹਨੂੰ ਇੱਕ ਨਾਮ ਦੇ ਦਿੱਤਾ ਜਾਂਦਾ, ਮਨੀਟਰ ਦੀ ਜਗ੍ਹਾ ਉਹਨੂੰ ਪਰਫੈਕਟ ਕਹਿ ਦਿੱਤਾ ਜਾਂਦਾ, ਠੀਕ ਆ। ਤੇ ਪਰਫੈਕਟ ਦਾ ਕੰਮ ਹੁੰਦਾ ਆਪਣੀ ਪਲਾਟੂਨ ਦੀ ਹਾਜ਼ਰੀ ਉਸਤਾਦ ਜੀ ਤੱਕ ਪਹੁੰਚਾਉਣੀ। ਉਸਤਾਦ ਜੀ ਨੇ ਪਰਫੈਕਟ ਨੂੰ ਪੁੱਛਣਾ, ਸਾਰੀ ਪਲਾਟੂਨ ਨੂੰ ਨਹੀਂ ਪੁੱਛਣਾ ਵੀ ਕੌਣ ਹੈ, ਮਤਲਬ ਕਿ ਤੂੰ ਕੌਣ, ਤੂੰ ਕਿਉਂ ਨਹੀਂ ਆਇਆ, ਜਾਂ ਤੂੰ ਮਤਲਬ ਕਿ ਲੇਟ ਆਇਆ ਜਾਂ ਕਿਵੇਂ ਆ, ਜਾਂ ਜੋ ਵੀ ਹੈਗਾ, ਹਨਾ। ਤਾਂ ਉਹਨਾਂ ਨੇ ਪਰਫੈਕਟ ਤੋਂ ਪੁੱਛਣਾ ਵੀ ਤੇਰੀ ਪਲਾਟੂਨ ਦੇ ਵਿੱਚ 30 ਜਣੇ ਆ, 30 ਚੋਂ ਕਿੰਨੇ ਹਾਜ਼ਰ ਆ, ਕਿੰਨੇ ਬਿਮਾਰ ਆ, ਕਿੰਨੇ ਛੁੱਟੀ ਤੇ ਗਏ ਆ, ਕਿੰਨੇ ਦਾ ਕੋਈ ਪੇਪਰ ਆ ਜਾਂ ਵਟ ਐਵਰ ਜੋ ਵੀ, ਮਤਲਬ ਵੀ 30 ਬੰਦਿਆਂ ਦਾ ਮੈਨੂੰ ਲੇਖਾ ਜੋਖਾ ਦੱਸ ਵੀ ਉਹ ਕਿੱਥੇ ਨੇ। ਜਾਂ ਤਾਂ 30 ਦੇ 30 ਹਾਜ਼ਰ ਹੋ ਸਕਦੇ ਆ, ਜਾਂ 30 ਦੇ ਵਿੱਚੋਂ ਕੋਈ 5 ਮਤਲਬ ਗੈਰ ਹਾਜ਼ਰ, ਜਿੱਦਾਂ ਕਹਿ ਦਈਏ ਵੀ ਉਹਨਾਂ ਚੋਂ 3 ਮਤਲਬ ਲੀਵ ਤੇ ਆ ਜਾਂ 2 ਗੈਰ ਹਾਜ਼ਰ, ਕੁਛ ਵੀ ਹੋ ਸਕਦਾ। ਤਾਂ ਉਹਨਾਂ ਨੇ ਡਿਟੇਲ ਜਿਹੜੀ ਸਟੇਟਮੈਂਟ ਆ, ਤੁਸੀਂ ਸਟੇਟਮੈਂਟ ਸ਼ਬਦ ਸੁਣੋਗੇ ਜਾਂ ਸੁਣ ਲਿਆ ਹੋਣਾ ਵੀ ਆਪਾਂ ਪਲਾਟੂਨ ਦੀ ਸਟੇਟਮੈਂਟ ਦੇਣੀ ਹੈ। ਮੈਂ ਤੁਹਾਨੂੰ ਇੱਕ ਸ਼ੋਅ ਕਰ ਦੇਣਾ ਸਕਰੀਨਸ਼ਾਟ। ਇਹ ਜਦੋਂ ਮੈਂ ਮਤਲਬ ਆਪਣੇ ਜਲੰਧਰ ਦੇ ਵਿੱਚ ਆਪਣੀ ਜਿਹੜੀ ਮਤਲਬ ਸਾਰੀਆਂ ਪਲਾਟੂਨਾਂ ਦਾ ਮੈਂ Batch Perfect ਸੀ, ਜਿੱਦਾਂ ਕਹਿ ਦਈਏ ਮੈਂ Super Perfect ਸੀਗਾ, ਠੀਕ ਹੈ, ਵੀ ਸਾਰੀਆਂ ਪਲਾਟੂਨਸ ਮੇਰੇ ਅੰਡਰ ਹੁੰਦੀਆਂ ਸੀਗੀਆਂ ਤੇ ਸਾਰੀ ਜਿਹੜੀ ਜੋ ਵੀ ਜਾਣਕਾਰੀ ਹੁੰਦੀ ਸੀਗੀ ਉਹ CDA ਸਾਹਿਬ ਤੇ ACDA ਸਾਹਿਬ ਮੇਰੇ ਤੋਂ ਲੈਂਦੇ ਸੀਗੇ, ਠੀਕ ਆ। ਤਾਂ ਮੈਂ ਇਹ ਕੋਈ ਵਡਿਆਈ ਨਹੀਂ ਕਰ ਰਿਹਾ ਆਪਣੀ, ਮੈਂ ਦੱਸ ਰਿਹਾ ਤੁਹਾਨੂੰ ਵੀ ਇੱਕ Super Perfect ਦੀ ਜਿਹੜੀ ਕੀ ਮਤਲਬ ਉਹਦੀ ਜਿਹੜੀ ਹੁੰਦੀ ਆ ਡਿਊਟੀ ਹੁੰਦੀ ਆ, ਹਨਾ। ਤਾਂ ਚਲੋ ਮੈਂ ਪਹਿਲਾਂ ਤੁਹਾਨੂੰ Perfect ਬਾਰੇ ਦੱਸਦਾ, ਫਿਰ Super Perfect ਬਾਰੇ ਵੀ ਦੱਸੂੰਗਾ। ਤਾਂ ਹਰੇਕ Perfect ਨੇ ਆਪਣੀ ਆਪਣੀ ਪਲਾਟੂਨ ਦਾ ਜੋ ਵੇਰਵਾ ਹੁੰਦਾ, ਜੋ ਡਿਟੇਲ ਹੁੰਦੀ ਆ, ਉਹ ਸਾਰੀ ਆਪਣੇ ਆਪਣੇ ਉਸਤਾਦ ਜੀ, ਹਰੇਕ ਮਤਲਬ ਕਿ ਪਲਾਟੂਨ ਨੂੰ ਇੱਕ ਉਸਤਾਦ ਜੀ ਲੱਗਦੇ ਆ ਉੱਥੇ ਟ੍ਰੇਨਿੰਗ ਸੈਂਟਰ ਦੇ ਵਿੱਚ। ਇੱਥੇ ਨਾਰਮਲ ਤਾਂ ਤੁਹਾਨੂੰ ਜਿਵੇਂ ਲਾਈਨਾਂ ਦੇ ਵਿੱਚੋਂ ਤੁਸੀਂ ਜਾਂ ਤੁਸੀਂ ਆਪਣੇ ਬਟਾਲੀਅਨ ਦੇ ਵਿੱਚੋਂ ਕੋਈ ਨਾਰਮਲ ਕੋਈ ਏਡਾ ਮਤਲਬ ਖਾਸ ਗੱਲ ਨਹੀਂ ਹੁੰਦੀ ਕੋਈ, ਪਰ ਫਿਰ ਵੀ ਸਾਡੇ ਜਲੰਧਰ ਵਿੱਚ ਸਾਡੀ ਹਰੇਕ ਪਲਾਟੂਨ ਦਾ ਇੱਕ ਇੱਕ Perfect ਸੀਗਾ, ਠੀਕ ਆ। ਤੇ ਮਤਲਬ ਕਿ ਜਿੱਦਾਂ ਉਸਤਾਦ ਜੀ ਦੋ ਕਿ ਤਿੰਨ ਹੀ ਸੀਗੇ, ਮਤਲਬ ਪਲਾਟੂਨਸ ਚਾਰ ਮੁੰਡਿਆਂ ਦੀਆਂ, ਦੋ ਫੌਜੀਆਂ ਦੀਆਂ ਤੇ ਦੋ ਕੁੜੀਆਂ ਦੀਆਂ, ਹਨਾ। ਕਿੰਨੀਆਂ ਹੋ ਗਈਆਂ? ਚਾਰ, ਅੱਠ, ਹਾਂ, ਅੱਠ ਪਲਾਟੂਨਾਂ ਸੀਗੀਆਂ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਮਤਲਬ ਕਿ ਨਾ ਜਿਵੇਂ ਉਸਤਾਦ ਜੀ ਘੱਟ ਸੀ ਤੇ ਉਸਤਾਦ ਜੀ ਦੋ ਹੀ ਸੀਗੇ। ਤਾਂ ਫਿਰ ਮੈਂ ਜਿੱਦਾਂ ਗੱਲ ਤੁਹਾਨੂੰ ਦੱਸ ਰਿਹਾ ਸੀਗਾ ਕਿ ਹਰੇਕ ਪਲਾਟੂਨ ਦਾ Perfect ਉਹਨੇ ਜਾ ਕੇ ਮਤਲਬ ਕਿ ਉਸਤਾਦ ਜੀ ਨੂੰ ਦੱਸਣਾ। ਉਸਤਾਦ ਜੀ ਤੋਂ ਪਹਿਲਾਂ ਇੱਕ ਮਤਲਬ ਜਿੱਦਾਂ Super Perfect ਆ, ਉਹਨਾਂ ਕੋਲੇ ਸਾਰੀ ਜਿਹੜੀ ਹੁੰਦੀ ਆ, ਜਾਂ ਮਤਲਬ ਟ੍ਰੇਨਿੰਗ ਸੈਂਟਰ ਵਿੱਚ Batch Perfect ਕਹਿ ਦਿੰਦੇ ਆ, ਤੇ ਉਹ ਮਤਲਬ ਕਿ ਸਾਰੇ ਪਰਫੈਕਟਾਂ ਨੇ ਇੱਕ Perfect ਨੂੰ ਸਾਰੀ ਡਿਟੇਲ ਦੱਸਣੀ ਹੁੰਦੀ ਹੈ ਵੀ ਮੇਰੀ ਪਲਾਟੂਨ ਦੇ ਵਿੱਚ ਆਹ ਬੰਦਾ ਐਬਸੈਂਟ ਆ, ਮਤਲਬ ਬੈਲਟ ਨੰਬਰ ਆਹ ਫਲਾਨਾ ਸਿੰਘ, ਫਲਾਨੀ ਕੌਰ ਜਾਂ ਜੋ ਵੀ ਹੈਗੀ ਆ, ਕੁੜੀ ਮੁੰਡਾ ਜੋ ਵੀ ਆ, ਵੀ ਮੇਰੇ ਇੰਨੇ ਆਹ ਪਲਾਟੂਨ 'ਚ ਮੇਰੇ ਹੈਗੇ ਆ ਤੇ ਇੰਨੇ ਜਣੇ ਐਬਸੈਂਟ ਆ ਤੇ ਇੰਨੇ ਜਣੇ ਡਿਊਟੀ ਗਏ ਆ ਜਾਂ ਜੋ ਵੀ, ਮਤਲਬ ਉਹ ਡਿਟੇਲ ਦੇਣੀ ਹੁੰਦੀ ਹੈ ਸਾਰੀ। ਫਿਰ ਉਹ ਜਿਹੜਾ Batch Perfect ਜਾਂ Super Perfect ਹੁੰਦਾ ਗਾ, ਉਹਨੇ ਫਿਰ ਅੱਗੇ ਜਾ ਕੇ CDA ਸਾਹਿਬ ਨੂੰ ਜਾਣਕਾਰੀ ਦੇਣੀ ਹੁੰਦੀ ਵੀ ਆਹ ਚੀਜ਼ ਜੀ ਸਰ, ਮਤਲਬ ਇੱਦਾਂ ਵੀ ਆਹ ਇਸ ਪਲਾਟੂਨ ਦੇ ਵਿੱਚ ਇੰਨੇ ਜਣੇ ਹੈਗੇ ਆ, ਮਤਲਬ ਟੋਟਲ ਇੰਨੇ ਆ, ਟੋਟਲ ਇੰਨਾ ਆ, ਟੋਟਲ ਦੇ ਵਿੱਚੋਂ ਇੰਨੇ ਬੱਚੇ ਡਿਊਟੀ ਗਏ ਆ, ਇੰਨੇ ਬੱਚੇ ਕੋਈ ਫਟੀਗ ਤੇ ਆ ਜਾਂ ਇੰਨੇ ਬੱਚੇ ਕੋਈ ਮਤਲਬ ਬਿਮਾਰ ਹੈਗਾ ਕੋਈ ਇੱਕ ਅੱਧਾ, ਠੀਕ ਆ। ਸੈਕਿੰਡ ਪਲਾਟੂਨ ਦੇ ਵਿੱਚ ਆ, ਥਰਡ ਦੇ ਵਿੱਚ ਆ, ਉਹ ਵੀ ਰਿਪੀਟ, ਠੀਕ ਆ। ਤੇ ਫਿਰ ਉਹਦੀ ਜਿਹੜੀ ਜਾਣਕਾਰੀ ਫਿਰ ਉਸ ਮਤਲਬ CDA ਸਾਹਿਬ ਨੇ ਪੁੱਛਣਾ ਵੀ ਆਪਣੇ ਕੋਲੇ ਪ੍ਰੈਜ਼ੈਂਟ ਕਿੰਨੇ ਆ, ਠੀਕ ਆ। ਪ੍ਰੈਜ਼ੈਂਟ ਫਿਰ ਸਾਰੀਆਂ ਪਲਾਟੂਨਾਂ ਨੂੰ ਮਤਲਬ ਕਿ ਉਹ 'ਚੋਂ ਕੱਢ ਕੇ ਵੀ ਇੰਨੇ ਜਣੇ ਪ੍ਰੈਜ਼ੈਂਟ ਆ ਜੀ, ਠੀਕ ਆ। ਫਿਰ ਜਿਹੜੇ ਬੱਚੇ ਮਤਲਬ ਕਿ ਵਿੱਚੋਂ ਰਹਿੰਦੇ ਹੁੰਦੇ, ਸਪੋਜ਼ ਕਰੋ 90 ਜਣੇ ਆ, 90 ਦੇ ਵਿੱਚੋਂ ਮਤਲਬ ਕਿ ਵੀ ਤਿੰਨ ਪਲਾਟੂਨ ਆ, 90 ਜਣੇ, 90 ਦੇ ਵਿੱਚੋਂ ਸਪੋਜ਼ ਕਰੋ 80 ਪ੍ਰੈਜ਼ੈਂਟ ਆ, ਵੀ 10 ਮਤਲਬ ਕਿ ਵੀ ਆਸੇ-ਪਾਸੇ ਜਾਂ ਡਿਊਟੀ ਗਏ ਆ ਜਾਂ ਕੋਈ ਸਿੱਕ ਆ ਉਹਦੇ ਵਿੱਚੋਂ ਜਾਂ ਕੁਛ ਵੀ ਹੈ ਜਾਂ ਫਟੀਕ ਤੇ ਆ, ਉਹ ਕੱਢ ਕੇ ਵੀ 90 ਆ, 90 ਦੇ ਵਿੱਚੋਂ 80 ਆਪਣੇ ਕੋਲ ਸਰ ਇਸ ਟਾਈਮ ਪ੍ਰੈਜ਼ੈਂਟ ਹੈਗੇ ਆ, ਠੀਕ ਆ। ਫਿਰ ਉਹਨੇ ਕਹਿਣਾ ਵੀ ਇਹਨਾਂ ਬੱਚਿਆਂ ਦੇ ਮਤਲਬ ਜਾਂ ਇਹ ਜਿਹੜੇ ਬੱਚੇ ਹੈਗੇ ਆ ਵੀ ਇਹਨਾਂ ਨੂੰ ਮਤਲਬ ਕਿ ਆਪਾਂ 25 ਇੱਥੇ ਭੇਜਣੇ ਆ, ਕੋਈ 30 ਇੱਥੇ ਭੇਜਣੇ ਆ ਜਾਂ ਫਲਾਨੀ ਜਗ੍ਹਾ, ਮਤਲਬ ਇੱਥੇ ਇੱਥੇ ਆਪਾਂ ਡਿਊਟੀਆਂ ਲਾਉਣੀਆਂ। ਤਾਂ ਉਹ ਜਿਹੜਾ ਕੰਮ ਆ ਫਿਰ ਉਹ Super Perfect ਦਾ ਹੁੰਦਾ ਕਿ OC branch ਦਾ ਜਿਹੜਾ ਸਾਰਾ ਮਤਲਬ ਸਿਸਟਮ ਹੁੰਦਾ, OC branch ਨਾਲ ਸਿੱਧਾ ਕਨੈਕਟ ਹੁੰਦਾ ਉਹਦਾ, ਠੀਕ ਆ। ਤੇ ਫਿਰ ਮੈਂ ਮਤਲਬ ਇਦਾਂ ਹੀ ਦੱਸਦਾ ਹੁੰਦਾ ਸੀਗਾ ਫਿਰ ਮਤਲਬ ਵੀ ਸਰ ਆਪਣੇ ਕੋਲੇ ਆਹ ਬੱਚੇ ਇੰਨੇ ਹੈਗੇ, ਆਹ ਬੈਲਟ ਨੰਬਰ ਆਪਣੇ ਇੱਥੇ ਇੱਥੇ, ਆਹ ਬੈਲਟ ਆਪਣੇ ਸਿੱਕ ਆ, ਆਹ ਬੈਲਟ ਘਰ ਗਿਆ ਹੋਇਆ। ਤਾਂ ਫਿਰ ਉਹਨਾਂ ਨੇ ਜਿਹੜੇ ਬੱਚੇ ਪ੍ਰੈਜ਼ੈਂਟ ਹੁੰਦੇ ਸੀ ਫਿਰ ਉਹਨਾਂ ਦੀ ਜਿਹੜੀ ਅੱਗੇ ਉਹ ਡਿਊਟੀ ਵਗੈਰਾ ਲਾਉਣੀ ਜਾਂ ਫਟੀਕ ਲਾਉਣੀ ਜਾਂ ਜੋ ਵੀ ਮਤਲਬ ਕਿ OC branch ਵੱਲੋਂ ਜੋ ਕੋਈ ਹੁਕਮ ਹੁੰਦਾ ਸੀਗਾ ਜਾਂ CDA ਸਾਹਿਬ ਦਾ ਹੁਕਮ ਹੁੰਦਾ ਸੀ ਜਾਂ ਉਸਤਾਦ ਜੀ ਦਾ ਕੋਈ ਹੁਕਮ ਹੁੰਦਾ ਸੀਗਾ, ਤਾਂ ਉਹ ਪ੍ਰੈਜ਼ੈਂਟ ਬੱਚਿਆਂ ਤੋਂ ਹੀ ਮਤਲਬ ਉਹ ਚੀਜ਼ ਕਰਵਾਈ ਜਾਂਦੀ ਆ। ਤੇ ਬਾਕੀ ਜਿਹੜੇ ਜੋ ਵੀ ਮਤਲਬ ਹੁੰਦਾ ਗਾ, ਆਸੇ-ਪਾਸੇ ਹੁੰਦੇ, ਉਹ ਆਲਰੇਡੀ ਆਪਾਂ ਦੱਸੇ ਹੁੰਦੇ ਵੀ ਆਹ ਬੈਲਟ ਨੰਬਰ ਆ ਜਿਹੜੇ ਆਲਰੇਡੀ ਮਤਲਬ ਕਿ ਪਾਸੇ ਕੀਤੇ ਹੋਏ, ਮਤਲਬ ਜਿਵੇਂ ਉਹ ਸੈਪਰੇਟ ਕੱਢ ਲਏ ਜਾਂਦੇ ਆ। ਤਾਂ ਉਸ ਤੋਂ ਬਾਅਦ ਫਿਰ ਜੋ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਸੀ ਵੀ ਮਤਲਬ ਕਲਾਸ ਦੇ ਵਿੱਚ ਕੋਈ ਮੋਨੀਟਰ ਦਾ ਫੰਡ ਵਗੈਰਾ ਇਕੱਠਾ ਕਰਦਾ ਹਨਾ, ਜਾਂ ਕੋਈ ਸਮਾਨ ਸਮੂਨ ਲਿਆਂਦਾ ਹੁੰਦਾ ਹਨਾ, ਤਾਂ ਉਹ ਡਿਸਟਰੀਬਿਊਟ ਕਰਨਾ ਹੁੰਦਾ ਆਪਣੇ ਕਲਾਸ ਦੇ ਵਿੱਚ। ਇਦਾਂ ਹੀ ਪ੍ਰਫੈਕਟ ਦੀ ਡਿਊਟੀ ਹੁੰਦੀ ਆ। ਪ੍ਰਫੈਕਟ ਦੇ ਕੋਲ ਇੱਕ ਰਜਿਸਟਰ ਲੱਗਿਆ ਹੁੰਦਾ ਜਿਹਦੇ ਵਿੱਚ ਉਹਦਾ ਮਤਲਬ ਕਿ ਆਪਣੀ ਪਲਾਟੂਨ ਦੇ ਸਾਰੇ ਬੱਚੇ, ਮੈਂ ਤੁਹਾਨੂੰ ਇੱਕ ਸਕਰੀਨਸ਼ਾਟ ਸ਼ੇਅਰ ਕਰਦਾ, ਜਦੋਂ ਮੈਂ ਪ੍ਰਫੈਕਟ ਸੀਗਾ ਤੇ ਉਦੋਂ ਕੀ ਸਿਸਟਮ ਹੁੰਦਾ ਸੀਗਾ, ਮਤਲਬ ਕੀ ਕਰਦਾ ਹੁੰਦਾ ਸੀ ਮੈਂ। ਤੇ ਉਸ ਤੋਂ ਬਾਅਦ ਜਿੱਦਾਂ ਕਿ ਕੋਈ ਸਮਾਨ ਆਇਆ ਹਨਾ, ਮਤਲਬ ਮੈਂ ਆਪਦੀ ਪਲਾਟੂਨ ਦਾ ਪ੍ਰਫੈਕਟ ਤਾਂ ਸੀਗਾ ਹੀ, ਠੀਕ ਹੈ, ਪਲੱਸ ਮੈਂ ਆਲ ਓਵਰ ਸਾਰੀਆਂ ਪਲਾਟੂਨਸ ਦਾ ਵੀ ਪ੍ਰਫੈਕਟ ਸੀਗਾ। ਤੇ ਉਸ ਤੋਂ ਬਾਅਦ ਮਤਲਬ ਜਿਵੇਂ ਮੈਂ ਆਪਦੀ ਪਲਾਟੂਨ ਲੈ ਕੇ ਚੱਲਾਂ ਵੀ ਮੇਰੀ ਪਲਾਟੂਨ ਦੇ ਵਿੱਚ 30 ਜਣੇ ਆ ਜੀ, 30 ਜਣਿਆਂ ਦਾ ਸਰ ਨੇ ਹੁਣ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮਤਲਬ ਕੋਈ ਸਮਾਨ ਸਮੂਨ ਲਿਆਂਦਾ ਹਨਾ, ਸਪੋਜ਼ ਕਰੋ ਵੀ ਆਪਾਂ ਨੂੰ ਟਰੈਕ ਸੂਟ ਆਏ ਆ, ਸਪੋਜ਼ ਕਰੋ ਟਰੈਕ ਸੂਟ ਆਏ, ਮਤਲਬ ਕੁਝ ਹੋਰ ਵੀ ਹੋ ਸਕਦਾ, 30 ਟਰੈਕ ਸੂਟ ਮੈਨੂੰ ਦੇ ਦੇ, ਇੱਕ ਤਾਂ ਮੇਰਾ ਹੋਊਗਾ। ਸਰ ਨੇ ਕਹਿਣਾ ਵੀ ਇੱਕ ਟਰੈਕ ਸੂਟ ਦੇ 1000 ਰੁਪਇਆ, ਮੋਟਾ ਮੋਟਾ ਹਿਸਾਬ ਲੈ ਕੇ ਚੱਲਦੇ ਆ। ਉਸਤਾਦ ਜੀ ਨੇ ਕਹਿ ਦੇਣਾ ਵੀ ਆਹ ਚੱਕ ਕਾਕਾ 30 ਟਰੈਕ ਸੂਟ ਆ, ਮਤਲਬ ਪਹਿਲਾਂ ਨੰਬਰ ਪੁੱਛ ਲਏ ਜਾਂਦੇ ਵੀ ਕਿਹਦੇ ਕਿੰਨਾ ਨੰਬਰ ਆਉਂਦਾ ਹਨਾ। ਤਾਂ ਮੈਂ ਪਹਿਲਾਂ ਇੱਕ ਲਿਸਟ ਬਣਾਉਂਗਾ, ਲਿਸਟ ਦੇ ਮਤਲਬ ਕਿ ਸਾਹਮਣੇ ਲਿਖ ਦੂੰਗਾ ਵੀ ਹਾਂਜੀ ਕਿਹੜੇ ਬੰਦੇ ਨੂੰ L ਚਾਹੀਦਾ, ਕਿਹੜੇ ਨੂੰ XL ਚਾਹੀਦਾ, ਕਿਹੜੇ ਨੂੰ ਡਬਲ XL ਚਾਹੀਦਾ, ਕਿਉਂਕਿ ਹਰੇਕ ਦਾ ਮਤਲਬ ਬਾਡੀ ਸ਼ੇਪ ਅਲੱਗ-ਅਲੱਗ ਹਨਾ। ਤਾਂ ਮੈਂ ਆਰਡਰ ਦੇ ਅਕੋਰਡਿੰਗ ਸਰ ਨੂੰ ਕਹਿ ਤਾ ਵੀ ਸਰ 30 ਆ, ਮਤਲਬ 30 ਬੰਦੇ ਮੇਰੇ, ਠੀਕ ਆ, ਤੇ ਆ ਇੰਨੇ ਸਾਈਜ਼ ਦੇ ਮਤਲਬ 5 XL ਚਾਹੀਦੇ ਆ, 10 ਮੈਨੂੰ ਡਬਲ XL ਚਾਹੀਦੇ ਆ, ਜਾਂ L size ਮੈਨੂੰ 10 ਚਾਹੀਦੇ ਆ। ਮੇਰਾ ਸਮਾਨ ਆ ਗਿਆ।
ਉਸਤਾਦ ਜੀ ਨੇ ਕਹਿ ਦੇਣਾ ਵੀ ਇਹਦਾ 1000 ਰੁਪਇਆ ਪਰ ਪੀਸ ਮਤਲਬ ਇਕੱਠਾ ਕਰਨਾ, ਪਰ ਟਰੈਕ ਸੂਟ, ਠੀਕ ਆ। ਫਿਰ ਮੈਂ ਆਪਦੇ ਵੱਲੋਂ ਪਹਿਲਾਂ 1000 ਰੁਪਇਆ ਪਾਊਂਗਾ ਵੀ ਮੇਰਾ 1000 ਰੁਪਇਆ ਮੈਂ ਨੋਟ ਕਰ ਲੈਣਾ ਵੀ ਆ ਗਿਆ। ਉਸ ਤੋਂ ਬਾਅਦ ਫਿਰ ਮੈਂ ਇਕੱਠਾ ਮਤਲਬ ਕਿ ਜਿੱਦਾਂ ਕਿ ਜਿਹਨੂੰ ਜਿਹਨੂੰ ਵੰਡੀ ਜਾਣਾ ਵੀ ਕਿਹਨੂੰ ਕਿਹੜੇ ਨੂੰ ਐਲ ਚਾਹੀਦਾ, ਕਿਹੜੇ ਨੂੰ ਐਕਸਲ ਚਾਹੀਦਾ, ਕਿਹੜੇ ਨੂੰ ਡਬਲ ਐਕਸਲ ਚਾਹੀਦਾ, ਤਾਂ ਮੈਂ ਦੇ ਕੇ ਸਾਰਿਆਂ ਨੂੰ, ਮੈਂ ਸਾਰੇ ਵੰਡ ਤੇ ਨਾ, ਸਾਰੇ ਵੰਡ ਤੇ। ਫਿਰ ਮੈਂ ਹਰੇਕ ਬੰਦੇ ਤੋਂ ਮਤਲਬ ਕਿ ਜਿਵੇਂ ਜਿਵੇਂ ਵੰਡੀ ਜਾਊਂਗਾ ਉਵੇਂ ਮੈਂ ਪੈਸੇ ਇਕੱਠੇ ਕਰੀ ਜਾਣੇ। ਮੇਰੇ ਕੋਲ 30,000 ਰੁਪਇਆ ਇਕੱਠਾ ਹੋ ਗਿਆ। ਫਿਰ ਮੈਂ ਸਾਰਿਆਂ ਦੇ ਟਿੱਕ ਮੈਂ ਦੇਖੂੰਗਾ ਵੀ ਸਾਰੇ 30,000 ਇਕੱਠਾ ਹੋ ਗਿਆ, ਵੀ ਹਾਂ ਸਾਰਿਆਂ ਨੇ ਲੈ ਲਏ ਆ, ਠੀਕ ਆ। ਤੇ ਚਾਹੇ ਨਾ ਵੀ ਇਕੱਠੇ ਹੋਣ, ਸਪੋਜ਼ ਕਰੋ ਵੀ 30 ਦੇ ਵਿੱਚੋਂ 25 ਨੇ ਪੈਸੇ ਦਿੱਤੇ ਆ, ਪਰ ਪਰਫੈਕਟ ਦੀ ਡਿਊਟੀ ਹੈ ਕਿ ਉਹਨੇ 30 ਦੇ ਹੀ ਪੈਸੇ ਉਸਤਾਦ ਜੀ ਨੂੰ ਦੇਣੇ ਆ ਤੇ ਬਾਅਦ ਦੇ ਵਿੱਚ ਜਿਹੜਾ ਉਹ ਆਪਣੇ ਜਿਹੜੇ ਦੋਸਤਾਂ ਤੋਂ ਜਾਂ ਪਲਾਟੂਨ ਵਾਲਿਆਂ ਤੋਂ ਉਹ ਬਾਅਦ ਦੇ ਵਿੱਚ ਵੀ ਮਤਲਬ ਲੈ ਸਕਦਾ। ਜੇ ਨਹੀਂ ਦਿੰਦੇ ਤਾਂ ਤੁਸੀਂ ਉਸਤਾਦ ਜੀ ਨੂੰ ਦੱਸ ਸਕਦੇ ਹੋ ਵੀ ਸਰ ਇਹ ਮਤਲਬ ਕਿ ਬੰਦਾ ਮੇਰੀ ਪਲਾਟੂਨ ਦਾ ਇਹ ਥੋੜ੍ਹਾ ਜਿਹਾ ਮਕਰਾਪੰਤੀ ਕਰ ਰਿਹਾ, ਮੈਨੂੰ ਪੈਸੇ ਨਹੀਂ ਦੇ ਰਿਹਾ ਹੈਗਾ। ਉਹ ਫਿਰ ਉਸਤਾਦ ਜੀ ਮਤਲਬ ਜਾਣਨ ਜਾਂ ਉਸਤਾਦ ਜੀ ਦਾ ਕੰਮ ਜਾਣੇ, ਠੀਕ ਆ। ਇਹ ਡਿਊਟੀਆਂ ਹੁੰਦੀਆਂ ਪਰਫੈਕਟ ਦੀਆਂ। ਤਾਂ ਇਹ ਮੋਸਟਲੀ ਮਤਲਬ ਕਿ ਜਿੱਦਾਂ ਕੰਮ ਹੁੰਦਾ ਪਰਫੈਕਟ ਦਾ। ਹੋਰ ਕੋਈ ਅਮਾਊਂਟ ਇਕੱਠਾ ਕਰਨਾ ਗਰੁੱਪ ਦੇ ਵਿੱਚ, ਸੌਰੀ ਪਲਾਟੂਨ ਦਾ ਕੋਈ ਐਮਰਜੈਂਸੀ ਫੰਡ ਇਕੱਠਾ ਕਰਕੇ ਰੱਖ ਸਕਦਾ, ਉਹਦੇ ਕੋਲ ਸਾਰਾ ਜਿਹੜਾ ਲੇਖਾ ਜੋਖਾ ਹੁੰਦਾ ਵੀ ਕਿੰਨੇ ਸਪੋਜ਼ ਕਰੋ 100-100 ਰੁਪਈਆ ਇਕੱਠਾ ਕੀਤਾ ਹਰੇਕ ਤੋਂ, 3000 ਰੁਪਈਆ ਉਹਦਾ ਐਮਰਜੈਂਸੀ ਫੰਡ ਆ। ਉਹਦੇ ਚੋਂ ਇੱਕ ਸਾਰੀ ਪਲਾਟੂਨ ਲਈ ਕੀ ਲੈ ਕੇ ਆਂਦਾ, ਸਪੋਜ਼ ਕਰੋ ਇੱਕ ਆਪਣਾ ਲੈ ਆਂਦਾ, ਲਾਈਕ ਗਰਮੀਆਂ ਦੇ ਵਿੱਚ ਅਸੀਂ ਲੈ ਕੇ ਆਂਦਾ ਸੀਗਾ ਵਾਟਰ ਕੂਲਰ, ਫਿਰ ਚਾਹ ਦੀ ਕੈਟਲ ਲੈ ਕੇ ਆਂਦੀ ਸੀਗੀ। ਤਾਂ ਇੱਦਾਂ ਕਰਕੇ ਕੋਈ ਆਪਾਂ ਜਿੱਦਾਂ ਕਿ ਆਪਦੀ ਪਲਾਟੂਨ ਵਾਸਤੇ ਕੋਈ ਸਾਂਝਾ ਕੁਛ ਚੀਜ਼ ਲੈ ਆਂਦੀ, ਠੀਕ ਆ, ਤਾਂ ਉਹ ਆਪਾਂ ਇੱਕ ਮਤਲਬ ਐਮਰਜੈਂਸੀ ਫੰਡ ਇਕੱਠਾ ਕਰਦੇ ਹਾਂ ਜਾਂ ਇੱਕ ਨੋਰਮਲ ਫੰਡ ਇਕੱਠਾ ਕਰਦੇ ਹਾਂ, ਤਾਂ ਉਹ ਮਤਲਬ ਕਿ ਪਲਾਟੂਨ ਦੇ ਪਰਫੈਕਟ ਕੋਲ ਸਾਰਾ ਉਹਦਾ ਲੇਖਾ ਜੋਖਾ ਹੁੰਦਾ। ਆਪਾਂ ਪਲਾਟੂਨ ਪਰਫੈਕਟ ਨੂੰ ਪੁੱਛ ਵੀ ਸਕਦੇ ਹਾਂ ਵੀ ਆਪਣੀ ਫੰਡ ਦੇ ਵਿੱਚੋਂ ਕਿੰਨੇ ਪੈਸੇ ਬਾਕੀ ਪਏ ਤੇ ਕਿੰਨੇ ਪੈਸੇ ਲੱਗ ਗਏ, ਇਹ ਆਪਣਾ ਹੱਕ ਆ, ਠੀਕ ਆ। ਤੇ ਐਜ਼ ਏ ਪਰਫੈਕਟ ਮਤਲਬ ਜਦੋਂ ਮੈਂ ਸੀਗਾ ਤੇ ਮੈਂ ਆਪ ਹੀ ਦੱਸ ਦਿੰਦਾ ਹੁੰਦਾ ਸੀਗਾ ਵੀ ਆਹ ਆਪਣਾ ਇੰਨਾ ਸਮਾਨ ਆ ਗਿਆ ਬਾਈ ਤੇ ਇੰਨੇ ਆਪਣੇ ਪੈਸੇ ਬਾਕੀ ਆ, ਤੇ ਜੇ ਕੋਈ ਆਪਾਂ ਹੋਰ ਕੁਛ ਸਮਾਨ ਲੈ ਕੇ ਆਉਣਾ ਮੈਨੂੰ ਦੱਸ ਸਕਦੇ ਹੋ, ਆਪਾਂ ਸਾਂਝੇ ਤੌਰ 'ਤੇ ਉਸ ਮਤਲਬ ਲੈ ਆਉਂਦੇ ਹਾਂ, ਠੀਕ ਆ। ਤੇ ਇਸ ਤੋਂ ਬਿਨਾਂ ਹੋਰ ਕਾਫੀ ਮਤਲਬ ਕਿ ਜ਼ਿੰਮੇਵਾਰੀ ਵਾਲਾ ਕੰਮ ਹੁੰਦਾ ਪਰਫੈਕਟ ਦਾ, ਕਿਉਂਕਿ ਸਾਰੀ ਮਤਲਬ ਰਜਿਸਟਰ ਦੀ ਮਤਲਬ ਪੂਰਾ ਕਰਨਾ। ਮੈਂ ਤੁਹਾਨੂੰ ਦਿਖਾ ਦਿੰਦਾ ਇੱਕ ਮੇਰਾ ਸਕਰੀਨਸ਼ਾਟ PRTC ਦਾ, ਤੇ ਸਾਰਾ ਰਜਿਸਟਰ ਪੂਰਾ ਕਰਨਾ, ਇੱਕ ਇੱਕ ਪੰਜੀ ਪੰਜੀ ਦਾ ਹਿਸਾਬ ਰੱਖਣਾ, ਠੀਕ ਆ। ਫਿਰ ਮਹੀਨੇ ਦੀ ਮੈਸ ਕਟਿੰਗ ਆਉਂਦੀ ਆ, ਠੀਕ ਆ, ਉੱਥੇ ਕਾਫੀ ਦਰਜੀ ਦੇ, ਕੂਬਲਰ ਦੇ, ਹੈ ਨਾ, ਤੇ ਵੈਟ ਕੰਟੀਨ, ਡਰਾਈ ਕੰਟੀਨ ਦੇ ਸਾਰੇ ਪੈਸੇ ਇਕੱਠੇ ਕਰਨੇ, ਠੀਕ ਆ। ਜਿਵੇਂ ਮੈਸ ਕਟਿੰਗ ਹੋ ਗਈ, ਦੁੱਧ ਦੀ ਹੋ ਗਈ, ਹੈ ਨਾ, ਤੇ ਉਹ ਪੈਸੇ ਇਕੱਠੇ ਕਰਕੇ ਹਰੇਕ ਆਪਣੇ ਨਾਲ ਦਿਆਂ ਤੋਂ, ਪਲਾਟੂਨ ਤੋਂ, ਤੇ ਉਹ ਸਾਰੇ ਮਤਲਬ ਕਿ ਫਿਰ ਅਲੱਗ-ਅਲੱਗ ਜਗ੍ਹਾ 'ਤੇ ਉਹਦੀ ਮਤਲਬ ਲੇਖਾ ਜੋਖਾ ਰੱਖਣਾ, ਸਾਰਾ ਕੰਮ ਜਿਹੜਾ ਉਹ ਪਰਫੈਕਟ ਦਾ ਹੁੰਦਾ। ਕੰਮ ਬਹੁਤ ਜ਼ਿਆਦਾ ਜਿਵੇਂ ਕਹਿ ਦਈਏ ਰਿਸਕੀ ਜਾਂ ਮਤਲਬ ਕੁਛ ਵੀ ਕਹਿ ਸਕਦੇ ਹਾਂ, ਪਰ ਕੰਮ ਕਰਨ ਦਾ ਸਵਾਦ ਆਉਂਦਾ, ਠੀਕ ਆ, ਨਜ਼ਾਰਾ ਆ ਜਾਂਦਾ। ਤੇ ਜਿੱਦਾਂ ਕਹਿ ਦਈਏ ਨਾ ਮਤਲਬ ਕਿ ਫੇਸ ਵੈਲਿਊ ਵੀ ਬਣਦੀ ਹੈ। ਮੈਨੂੰ ਕੱਲ੍ਹ ਕੱਲ੍ਹ, ਹਾਂ, ਕੱਲ੍ਹ ਮੁੰਡਾ ਆਪਣਾ, ਜਿੱਦਾਂ ਮੈਂ ਤੁਹਾਨੂੰ ਦੱਸਿਆ ਨਾ, ਕਰਮ ਆ ਮੁੰਡਾ 36 ਬਟਾਲੀਅਨ ਦਾ, 2024 ਵਾਲਾ ਹੀ ਮੁੰਡਾ ਤੁਹਾਡੇ ਨਾਲ ਦਾ। ਤੇ ਉਹਨੇ ਮੈਨੂੰ ਦੱਸਿਆ, ਕਹਿੰਦਾ ਜੀ ਮੈਨੂੰ ਓਵਰਆਲ ਕਹਿੰਦਾ Perfect ਲਾਇਆ। ਤੇ ਮੈਂ ਕਿਹਾ ਬਹੁਤ ਖੁਸ਼ੀ ਦੀ ਗੱਲ ਆ। ਤੇ ਕਹਿੰਦਾ ਸਰ ਉੱਦਾਂ ਦਾ ਸਿਰਦਰਦੀ ਵਾਲਾ ਕੰਮ ਆ, ਤੇ ਕਹਿੰਦਾ ਪਰ ਕਹਿੰਦਾ ਸਵਾਦ ਆ ਰਿਹਾ ਕੰਮ ਕਰਨ ਦਾ। ਮੈਂ ਕਿਹਾ ਸਵਾਦ ਹੀ ਲੈਣਾ ਆਪਾਂ, ਸਵਾਦ ਮਤਲਬ ਕੰਮ ਸਿੱਖਣਾ ਆ, ਠੀਕ ਆ। ਕੰਮ ਸਿੱਖੋਗੇ ਤਾਂ ਸਵਾਦ ਆਊਗਾ ਤੁਹਾਨੂੰ ਵਧੀਆ, ਮਤਲਬ ਲੀਡ ਕਰਨਾ ਸਿੱਖੋ। ਤੇ ਮੈਨੂੰ ਖੁਸ਼ੀ ਹੁੰਦੀ ਆ ਕਿ ਚਲੋ ਜਿਹੜੇ ਮੇਰੇ ਨਾਲ ਜੁੜੇ ਹੋਏ ਆ ਜਾਂ ਮਤਲਬ ਕਿ ਜਿਨ੍ਹਾਂ ਨੂੰ ਮੈਂ ਸਿਖਾਇਆ ਆ, ਚਲੋ ਮੈਂ ਤਾਂ ਕੌਣ ਆ ਸਿਖਾਉਣ ਵਾਲਾ, ਮੈਂ ਤਾਂ ਜਸਟ ਤੁਹਾਨੂੰ ਦੱਸ ਸਕਦਾ, ਤੁਰਨ ਮਤਲਬ ਤੁਹਾਨੂੰ ਮੈਂ ਇੱਕ ਰਾਹ ਦਿਖਾ ਸਕਦਾ, ਠੀਕ ਆ, ਤੁਰਨਾ ਤੁਸੀਂ ਆਪ ਉਹਨਾਂ ਲੀਹਾਂ ਤੇ। ਤੇ ਫਿਰ ਮੈਨੂੰ ਵਧੀਆ ਲੱਗਿਆ, ਮੈਂ ਕਿਹਾ ਚਲੋ ਖੁਸ਼ੀ ਦੀ ਗੱਲ ਆ। ਕਹਿੰਦਾ ਸਰ ਤੁਹਾਡੀਆਂ ਗਾਈਡਲਾਈਨਸ ਕਰਕੇ ਕਹਿੰਦਾ ਨਾ ਮੈਂ ਇੱਥੇ ਜੋ ਕੁਛ ਵੀ ਕਹਿੰਦਾ ਕਰਦਾ ਰਹਿੰਦਾ। ਤੇ ਮੈਨੂੰ ਕਹਿੰਦਾ ਨਾ ਮਤਲਬ ਉਹਨਾਂ ਨੇ ਕਿਹਾ ਵੀ ਯਾਰ ਤੈਨੂੰ ਬੜੀ ਜਾਣਕਾਰੀ ਆ, ਵੀ ਤੈਨੂੰ ਆਪਾਂ ਮਤਲਬ Batch Perfect ਲਾ ਦਿੰਦੇ ਆ ਹਨਾ, ਸਾਰੀ ਮਤਲਬ 36 ਬਟਾਲੀਅਨ ਦੇ ਜੋ ਵੀ ਹੈਗੇ ਆ ਆਪਣੇ ਕੈਂਡੀਡੇਟਸ ਹੈਗੇ ਆ, ਵੀ ਤੈਨੂੰ ਨੌਲੇਜ ਹੈਗੀ ਆ। ਤੇ ਕਹਿੰਦਾ ਜੀ ਤੁਹਾਡੇ ਤੋਂ ਨੌਲੇਜ ਲਈ ਆ, ਕਹਿੰਦਾ ਆਪਾਂ ਅੱਜ ਮਤਲਬ ਆਪਦੀ ਫੇਸ ਵੈਲਿਊ ਬਣਾ ਲਈ ਆ। ਤੇ ਮੈਨੂੰ ਬੜੀ ਖੁਸ਼ੀ ਹੋਈ, ਮਤਲਬ ਕਿ ਨਾ ਮੇਰੇ ਮਤਲਬ ਜਿਵੇਂ ਅੱਖਾਂ 'ਚ ਪਾਣੀ ਆ ਗਿਆ। ਚਲੋ ਮਤਲਬ ਵੀ ਜਿਵੇਂ ਕਹਿ ਦਈਏ ਮੇਰਾ ਨਾ ਜਿਵੇਂ ਗੱਚ ਜਿਹਾ ਭਰਿਆ ਆ ਵੀ ਯਾਰ ਠੀਕ ਆ, ਵੀ ਮਤਲਬ ਕਿ ਨਾ ਖੁਸ਼ੀ ਹੁੰਦੀ ਆ ਵੀ ਚਲੋ ਇੱਕ ਮਾਂ ਪਿਓ ਨੂੰ ਤਾਂ ਖੁਸ਼ੀ ਹੋਣੀ ਹੋਣੀ ਆ ਨਾ ਵੀ ਸਾਡਾ ਬੱਚਾ ਬੁਲੰਦੀਆਂ ਨੂੰ ਛੂਹ ਰਿਹਾ। ਤੇ ਮੈਨੂੰ ਵੀ ਮਤਲਬ ਖੁਸ਼ੀ ਹੁੰਦੀ ਹੈ ਕਿ ਤੁਸੀਂ ਮੇਰੇ ਛੋਟੇ ਹੋ, ਠੀਕ ਆ, ਮੇਰੇ ਜੂਨੀਅਰਾਂ 'ਚੋਂ ਮੈਂ ਤੁਹਾਨੂੰ ਸਿਖਾਇਆ ਤੇ ਮਤਲਬ ਉਹਨਾਂ ਗਾਈਡਲਾਈਨਸ ਨੂੰ ਜੇਕਰ ਤੁਸੀਂ ਅਪਣਾਇਆ ਤਾਂ ਅੱਗੇ ਤੁਸੀਂ ਉਸ ਚੀਜ਼ ਨੂੰ ਕਰ ਰਹੇ ਹੋ, ਸਿੱਖ ਰਹੇ ਹੋ, ਤਾਂ ਮੈਨੂੰ ਖੁਸ਼ੀ ਹੁੰਦੀ ਹੈ ਇਸ ਚੀਜ਼ ਦੀ। ਤਾਂ ਮਤਲਬ ਕਿ ਵਧੀਆ ਲੀਡ ਕਰਦੇ ਰਹੋ, ਹਰੇਕ ਫੀਲਡ ਦੇ ਵਿੱਚ ਲੀਡ ਕਰੋ, ਲਿਚ ਗੜਿੱਚੀਆਂ ਨਹੀਂ ਕਰਨੀਆਂ। ਪੰਜਾਬੀ 'ਚ ਆਪਾਂ ਕਹਿੰਦੇ ਲਿਚ ਗੜਿੱਚੀਆਂ ਜਾਂ ਲਿਚੜਪੁਣਾ ਐ ਨਹੀਂ ਕਰਨਾ। ਹਰੇਕ ਕੰਮ ਕਰੋ, ਜੋ ਤੁਹਾਨੂੰ ਮਹਿਕਮਾ ਦਿੰਦਾ ਨਾ ਕੰਮ ਕਰੋ, ਜਿੱਥੇ ਡਿਊਟੀ ਲੱਗਦੀ ਆ ਉੱਥੇ ਕਰੋ, ਹਰੇਕ ਤਰ੍ਹਾਂ ਦੀ। ਮਤਲਬ ਮੈਂ ਮੋਹਾਲੀ ਵਾਲੇ ਮਿਲੇ ਸੀ ਮੁੰਡੇ ਕੁੜੀਆਂ, ਉਹਨਾਂ ਨੂੰ ਵੀ ਮੈਂ ਇਹੀ ਗੱਲ ਕਹੀ ਕਿ ਜਿੱਥੇ ਤੁਹਾਡੀ ਡਿਊਟੀ, ਚਾਹੇ ਨਾਕੇ 'ਤੇ ਲੱਗਦੀ ਹੈ, ਚਾਹੇ ਤੁਹਾਡੀ ਆਪਣਾ ਥਾਣੇ 'ਚ ਲੱਗਦੀ ਹੈ, ਚਾਹੇ ਪੁਲਿਸ ਲਾਈਨ, PCR, ਜਿੱਥੇ ਮਰਜ਼ੀ ਡਿਊਟੀ ਲੱਗਦੀ ਹੈ ਤੁਹਾਡੀ, ਹਰੇਕ ਡਿਊਟੀ ਕਰਨੀ ਹੈ, ਭੱਜਣਾ ਨਹੀਂ ਡਿਊਟੀ ਤੋਂ। ਕੁਛ ਨਵਾਂ ਤੋਂ ਮਤਲਬ ਕੁਛ ਡੇਲੀ ਨਵੀਂ ਤੋਂ ਨਵੀਂ ਚੀਜ਼ ਗੇਨ ਕਰੋਗੇ। ਤਾਂ ਉਮੀਦ ਆ ਕਿ ਤੁਸੀਂ ਸਾਰੇ ਮਤਲਬ ਕਿ ਇਹਨਾਂ ਚੀਜ਼ਾਂ ਨੂੰ ਸਮਝਦੇ ਹੋ, ਠੀਕ ਆ, ਕਿਉਂਕਿ ਤੁਸੀਂ ਡਿਊਟੀ ਲਈ ਭਰਤੀ ਹੋਏ ਹੋ। ਹੁਣ ਤੱਕ ਤੁਸੀਂ ਮੈਨੂੰ ਇਹੀ ਕਹਿੰਦੇ ਰਹੇ ਵੀ ਅਸੀਂ ਡਿਊਟੀ ਕਰਾਂਗੇ, ਸਾਡੀ ਜੁਆਇਨਿੰਗ ਕਰਵਾਓ। ਚਲੋ ਮੈਂ ਤਾਂ ਕੌਣ ਸੀ ਜੁਆਇਨਿੰਗ ਕਰਾਉਣ ਵਾਲਾ, ਤੁਹਾਡੀ ਜੁਆਇਨਿੰਗ ਫਾਈਨਲੀ ਹਨਾ ਹੋਊਗੀ ਮਹਾਰਾਜ ਦੀ ਕਿਰਪਾ ਨਾਲ, ਤੇ ਹੁਣ ਆਪਣਾ ਜਿਹੜੀਆਂ ਦੱਬ ਕੇ ਡਿਊਟੀਆਂ ਕਰਨੀਆਂ। ਤਾਂ ਇਹ ਸੀ ਆਪਣਾ ਅੱਜ ਦਾ ਟੌਪਿਕ, ਤੁਹਾਨੂੰ Perfect ਬਾਰੇ ਸਮਝ ਲੱਗ ਗਈ ਹੋਊਗੀ। ਬਾਕੀ ਜੇ ਕਿਸੇ ਨੂੰ ਫਿਰ ਵੀ ਕੋਈ ਡਾਊਟ ਹੋਇਆ ਤਾਂ ਪਰਸਨਲੀ ਮੈਨੂੰ ਮੈਸੇਜ ਕਰ ਲਿਓ, ਮੇਰਾ WhatsApp number ਤੁਹਾਡੇ ਕੋਲ ਸਾਰਿਆਂ ਕੋਲ ਹੈਗਾ ਹੀ ਆ। ਤੇ ਇਹਨਾਂ ਗੱਲਾਂ ਦੇ ਨਾਲ ਆਪਾਂ ਤੁਹਾਡੇ ਤੋਂ ਵਿਦਾ ਲੈਂਦੇ ਆ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਓ ਤੇ ਆਪਣੇ ਹੋਰ ਟੌਪਿਕਸ ਜਿਹੜੇ ਉਹ ਮੈਨੂੰ ਦੱਸਦੇ ਰਹੋ ਤੇ ਮੈਂ ਉਹ ਜਿਹੜੇ ਤੁਹਾਡੇ ਟੌਪਿਕ ਕਲੀਅਰ ਕਰੂੰਗਾ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਟੌਪਿਕ, ਕਿਸੇ ਹੋਰ ਵੀਡੀਓ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ।